ਮੇਰਾ ਨਾਮ ਸਿਮਰਜੀਤ ਸਿੰਘ ਆ ਤੇ ਮੈਂ ਰੀਅਲ ਸਟੇਟ ਇੰਡਸਟਰੀ ਤੋਂ ਬਿਜ਼ਨਸ ਕਰਦਾ ਜੀ। ਤੇ ਸਰਕਾਰ ਨੇ ਬਹੁਤ ਹੀ ਵਧੀਆ ਕੰਮ ਕੀਤੇ ਨੇ। ਪਹਿਲੇ ਸਾਨੂੰ ਜਮ੍ਹਾਂਬੰਦੀ ਲਈ, ਇੰਤਕਾਲ ਲਈ ਬਹੁਤ ਤਕਲੀਫਾਂ ਆਉਂਦੀਆਂ ਸੀ, ਪਟਵਾਰੀਆਂ ਦੇ ਬਹੁਤ ਚੱਕਰ ਮਾਰਨੇ ਪੈਂਦੇ ਸੀਗੇ। ਹੁਣ ਆਨਲਾਈਨ ਸਿਸਟਮ ਹੋਣ ਕਰਕੇ ਜਦੋਂ ਮਰਜ਼ੀ ਆਪਾਂ ਜਮ੍ਹਾਂਬੰਦੀ ਕਢਾ ਸਕਦੇ ਹਾਂ ਜੀ। ਇਹਦੇ ਨਾਲ ਇੱਕ ਆਪਾਂ ਈਜ਼ੀ ਰਜਿਸਟਰੀ ਜਿਹੜੀ ਕੀਤੀ ਹੈ ਨਾ ਜੀ ਆਨਲਾਈਨ ਪੋਰਟਲ ਤੇ, ਉਹਦੇ ਲਈ ਖੱਜਲ ਖਰਾਬੀ ਸਾਡੀ ਕਾਫੀ ਜ਼ਿਆਦਾ ਬਚ ਗਈ ਹੈ ਜੀ। ਹੁਣ ਕਦੀ ਵੀ ਆਪਾਂ ਅਪਲਾਈ ਕਰਕੇ ਅਗਲੇ ਦਿਨ ਹੀ ਰਜਿਸਟਰੀ ਕਰਵਾ ਸਕਦੇ ਹਾਂ, ਬਹੁਤ ਈਜ਼ੀ ਆ। ਇਹ ਇੱਕ ਸਾਨੂੰ ਚੱਕਰ ਨਹੀਂ ਮਾਰਨੇ ਪੈਂਦੇ, ਕਰਪਸ਼ਨ ਤੇ ਵੀ ਕੰਟਰੋਲ ਹੋਇਆ ਜੀ। ਤੀਸਰਾ, ਇੱਕ ਆਰਕੀਟੈਕਚਰਸ ਨੂੰ ਪਾਵਰਸ ਦਿੱਤੀਆਂ ਜਿਹੜੀਆਂ ਤੁਸੀਂ ਕਿ ਸੈਲਫ ਸਰਟੀਫਿਕੇਸ਼ਨ ਪਾਵਰਸ, ਕਿ 21 21 ਮੀਟਰ ਤੋਂ ਘੱਟ ਦੀ ਜਿਹੜੀ ਬਿਲਡਿੰਗਸ ਉਹ ਆਪ ਪਾਸ ਕਰ ਸਕਦੇ ਆ। ਪਹਿਲੇ ਕੀ ਹੁੰਦਾ ਸੀਗਾ ਕਿ ਸਾਲ ਸਾਲ ਲੱਗ ਜਾਂਦਾ ਸੀ ਆਪਣੇ ਨਕਸ਼ੇ ਪਾਸ ਕਰਾਉਣ ਲਈ, ਲੇਕਿਨ ਇਹ ਬਹੁਤ ਹੀ ਵਧੀਆ ਸਰਕਾਰ ਦਾ ਕਦਮ ਹੈ ਜੀ, ਮਾਨ ਸਾਹਿਬ ਦੀ ਸਰਕਾਰ ਦਾ, ਕਿ ਹੁਣ ਆਪਾਂ ਬੜੇ ਆਰਾਮ ਨਾਲ ਆਰਕੀਟੈਕਚਰ ਕੋਲੋਂ ਇਹ ਨਕਸ਼ੇ ਪਾਸ ਕਰਾ ਲੈਂਦੇ ਆ ਜੀ। ਇੱਦਾਂ ਕਾਫੀ ਕੰਮ ਸਾਡੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਤੇ ਵਧੀਆ ਗੱਲ ਹੈ ਜੀ। ਇੱਕ ਜਿਹੜਾ ਤੁਸੀਂ ਇਹ ਕਮਿਸ਼ਨ ਬਣਾ ਰਹੇ ਹੋ, ਇਹਦਾ ਵੀ ਬਹੁਤ ਸਾਨੂੰ ਫਾਇਦਾ ਹੋਏਗਾ ਜੀ। ਇਹਦਾ ਸਭ ਤੋਂ ਵਧੀਆ ਫਾਇਦਾ ਇਹ ਹੋਊਗਾ ਕਿ ਆਪਾਂ ਲੋਕਲ ਲੈਵਲ ਤੇ ਹੀ, ਆਪਣੇ ਡਿਸਟ੍ਰਿਕਟ ਲੈਵਲ ਤੇ, ਲੋਕਲ ਲੈਵਲ ਤੇ ਸਾਡੇ ਕੰਮ ਬੜੇ ਈਜ਼ੀ ਤਰੀਕੇ ਨਾਲ ਹੋ ਜਾਣਗੇ ਤੇ ਜਿਹੜੇ ਅਫਸਰ ਵੀ ਉਹ ਵੀ ਸਾਡੇ ਅਕਾਊਂਟੇਬਲ ਹੋ ਜਾਣਗੇ ਜੀ। ਤੁਹਾਡਾ ਬਹੁਤ ਧੰਨਵਾਦ ਹੈ ਜੀ।
Thank you ਜੀ ਬਹੁਤ ਬਹੁਤ।
ਜਦੋਂ ਆਪਾਂ ਇਹ ਕਰਤਾ ਕਿ ਇੱਕ ਮਿੰਟ ਮਾਈਕ ਦੇ ਦਿਓ, ਮਾਈਕ ਦੇ, ਮਾਈਕ ਦੇ, ਵੀ ਮੋਹਾਲੀ ਜ਼ਿਲ੍ਹੇ ਦੀਆਂ ਜਿਵੇਂ ਤਿੰਨ ਤਹਿਸੀਲਾਂ ਨੇ, ਚਲੋ ਹੁਣ ਬਨੂੜ ਨੂੰ ਵੀ ਆਪਾਂ ਸਬ ਤਹਿਸੀਲ ਬਣਾ ਰਹੇ, ਵੀ ਜਿੱਥੇ ਮਰਜ਼ੀ ਜਾ ਕੇ ਰਜਿਸਟਰੀ ਕਰਾ ਲਓ। ਜੇ ਉੱਥੇ ਰਸ਼ ਹੈ ਤਾਂ ਤੁਸੀਂ ਡੇਰਾਬੱਸੀ ਵੀ ਜਾ ਸਕਦੇ ਹੋ, ਤੁਸੀਂ ਜ਼ੀਰਕਪੁਰ ਜਾ ਸਕਦੇ ਹੋ, ਜਾਂ ਮੋਹਾਲੀ ਕਰਾ ਲਓ, ਖਰੜ ਕਰਾ ਲਓ। ਤਾਂ ਇਹਦਾ ਵਿੱਚ ਵੀ ਤੁਹਾਡੇ ਕੋਲ ਤਾਂ ਆਉਂਦੇ ਹੋਣਗੇ ਵੀ।
ਸਰ, ਇਹ ਬਹੁਤ ਹੀ ਵਧੀਆ ਗੱਲ ਹੈ ਜੀ। ਵੇਖੋ, ਪਹਿਲੇ ਇੱਕ ਤਾਂ ਤਹਿਸੀਲਦਾਰ ਕੋਈ ਕਰਪਟ ਵੀ ਹੋ ਸਕਦਾ ਸੀਗਾ, ਉੱਥੇ ਬਾਰ-ਬਾਰ ਜਾ ਕੇ ਰਜਿਸਟਰੀ ਕਰਾਉਣੀ ਪੈਂਦੀ ਸੀਗੀ। ਹੁਣ ਪੂਰੇ ਡਿਸਟ੍ਰਿਕਟ 'ਚ ਜਿਵੇਂ 7 7 ਹਲਕੇ, 10 ਹਲਕੇ ਤੁਸੀਂ
ਹੁਣ ਜਿਹਦੇ ਕੋਲੇ, ਤੁਹਾਨੂੰ ਪਤਾ, ਜਿਹਦੇ ਕੋਲੇ ਸਭ ਤੋਂ ਘੱਟ ਰਜਿਸਟਰੀ ਹੁੰਦੀਆਂ ਸੀ, ਉਹ ਤੇ ਸ਼ੱਕ ਕਰਦੇ ਆ ਹੁਣ
ਹਾਂ
ਵੀ ਇਹਦੇ ਕੋਲ ਕਿਉਂ ਨਹੀਂ ਜਾਂਦੇ ਲੋਕ, ਇਹਦਾ ਮਤਲਬ ਇਹ ਕੋਈ ਪੰਗਾ ਹੈ।
ਸਰ, ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ ਜੀ, ਜਿੱਥੇ ਮਰਜ਼ੀ ਜਾ ਕੇ ਆਪਾਂ ਆਪਣੀ ਰਜਿਸਟਰੀ ਕਰਵਾ ਸਕਦੇ ਹਾਂ ਜੀ।
ਹੈਂ?
ਧੰਨਵਾਦ ਹੈ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਹੈ sir.
Good luck, good luck.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਵਨੀਤ ਹੈ ਜੀ। ਮੈਂ ਐਕਸਪੋਰਟ ਦਾ ਕੰਮ ਕਰਦਾ, ਫੂਡ ਪ੍ਰੋਡਕਟਸ ਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ thanks ਕਰਨਾ ਚਾਹਾਂਗਾ ਜੀ ਕਿ ਜਿਹੜੀ ਤੁਸੀਂ OTS scheme ਲੈ ਕੇ ਆਏ ਹੋ, ਤੁਸੀਂ ਬੜਾ ਪੁਰਾਣਾ ਕੋਹੜ ਵੱਢਤਾ ਹੈ। ਇਹ ਬਹੁਤ ਵੱਡੀ, ਮਤਲਬ ਇੱਕ ਅਸੀਂ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀਗੇ ਵੀ ਇੱਦਾਂ ਦੀ ਕੋਈ ਸਕੀਮ ਆਏ। ਕਾਂਗਰਸ ਵੇਲੇ ਅਸੀਂ ਦੇਖਦੇ ਸੀ ਵੀ ਲੋਕੀ ਕਹਿੰਦੇ ਨੇ ਕੋਈ ਸਕੀਮ ਆਏਗੀ, ਪਰ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੋਇਆ। ਇਹ ਸਕੀਮ ਆਈ ਹੈ ਤੇ ਹਰ ਲੱਗਿਆ ਵਪਾਰੀ ਨੂੰ ਕਿ ਮੈਂ ਟੈਕਸ ਜਮ੍ਹਾਂ ਕਰਾ ਕੇ ਹੁਣ ਜਿਹੜੇ ਮੇਰੇ ਪੈਂਡਿੰਗ ਕੇਸਿਸ ਆ ਉਹ ਖਤਮ ਹੋ ਜਾਣਗੇ, ਮੈਂ ਕਾਨੂੰਨ ਦੇ ਵਿੱਚੋਂ ਜੋ ਮੈਨੂੰ ਅੜਚਨਾਂ ਆ ਰਹੀਆਂ ਨੇ ਉਹ ਖਤਮ ਹੋਣਗੀਆਂ। ਸੈਕੰਡਲੀ ਸਰ, ਜਿਹੜਾ ਇਨਫਰਾਸਟ੍ਰਕਚਰ ਹੈ, ਜੋ ਈਜ਼ ਆਫ ਡੂਇੰਗ ਬਿਜ਼ਨਸ ਹੈਗਾ, ਪਲੱਸ ਲੌਜਿਸਟਿਕਲੀ ਜੋ ਰੋਡਸ ਹੈਗੀਆਂ ਨੇ, ਇਹ ਕਾਫੀ ਇੰਪਰੂਵ ਹੋਈਆਂ ਨੇ, ਖਾਸ ਕਰਕੇ ਤੁਹਾਡੇ ਏਰਾ ਦੇ ਵਿੱਚ। ਔਰ ਜੋ ਹੁਣ ਵਪਾਰੀਆਂ ਦਾ ਸਾਡਾ ਫਰਜ਼ ਬਣਦਾ ਹੈ ਕਿ ਤੁਸੀਂ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਹੈ ਤੇ ਅਸੀਂ ਇਸ ਸਰਕਾਰ ਦੇ ਲਈ ਸਰ 2027 ਚ ਫਿਰ ਉਹ ਕੰਮ ਕਰਕੇ ਦਿਖਾਈਏ ਔਰ ਇਹ ਸਰਕਾਰ ਰਿਪੀਟ ਹੋਵੇ। Thank you very much, sir.